ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਬਹੁਤ ਟਾਈਮ ਬਾਅਦ ਮੈਂ ਇਦਾਂ ਵਲੌਗ ਸ਼ੁਰੂ ਕੀਤਾ ਵਾ ਅੱਜ ਆਪਣਾ, ਤੇ ਮੈਂ ਹੋ ਗਈ ਆ ਫ੍ਰੀ ਕੰਮ ਧੰਦੇ ਸਾਰੇ ਕਰਕੇ। ਅੱਜ ਥੋੜੀ ਵੈਸੇ ਮੈਂ ਲੇਟ ਹੋ ਗਈ ਸੀ, ਥੋੜੀ ਨਹੀਂ ਕਾਫੀ ਲੇਟ ਹੋ ਗਈ ਸੀ। ਅੱਜ ਮੈਨੂੰ 11:30 ਵੱਜ ਗਏ, ਕਿਉਂਕਿ ਮੈਂ ਸਾਡੇ ਨਾ ਪੀਹਣ ਕਰਨ ਵਾਲਾ ਸੀ, ਦਾਣੇ ਦੂਣੇ ਨਾ ਧੁੱਪਣ ਵਾਲੇ ਸੀ, ਤਾਂ ਕਰਕੇ ਆਟਾ ਖਤਮ ਹੋਣ ਵਾਲਾ ਸੀ ਤੇ ਪਹਿਲਾਂ ਫਿਰ ਕਰਨਾ ਪੈਂਦਾ ਵਾ 2-4 ਦਿਨ ਪਹਿਲਾਂ। ਮੈਂ ਦਾਣੇ ਦੂਣੇ ਧੋਣ ਲੱਗ ਗਈ ਤੇ ਫੇਸ ਤੇ ਮੈਂ ਕੁਛ ਨਹੀਂ ਲਾਉਂਦੀ, ਸਨ ਕਰੀਮ ਲਾਉਂਦੀ, ਉਹ ਮੈਂ ਲਾ ਲਈ ਆ। ਤੇ ਇੱਥੇ ਮੈਂ ਲਾ ਲੈਂਦੀ ਆ ਸੂਟ ਨਾਲ ਦੀ ਬਿੰਦੀ। ਤੇ ਮੈਨੂੰ ਲੱਗਣਾ ਮੈਂ ਇਦਾਂ ਆਪਣਾ ਵਲੌਗ ਜਿਹੜਾ ਨਾ ਬਹੁਤ ਟਾਈਮ ਬਾਅਦ ਸ਼ੂਟ ਕਰਨ ਡਈ, ਬੜਾ ਵਧੀਆ ਲੱਗਣ ਡਿਆ। ਤੇ ਡਰਾਈ ਵਾਲਾ ਸੰਦੂਰ ਲਾਉਂਦੀ ਆ ਮੈਂ, ਉਹ ਵੀ ਲਾ ਲਿਆ ਤੇ ਬਿੰਦੀ ਵੀ ਲੱਗ ਗਈ ਆ। ਅੱਜ ਮੈਂ ਲਾਉਂਗੀ ਮੈਰੂਨ ਕਲਰ ਦੀ ਲਿਪਸਟਿਕ, ਕਿਉਂਕਿ ਆਹ ਸੂਟ ਪਾਇਆ ਨਾ, ਯੈਲੋ ਟੱਚ ਹੋਏ ਨਾ ਸੂਟ 'ਚ, ਫਿਰ ਮੈਰੂਨ ਕਲਰ ਦੀ ਲਿਪਸਟਿਕ ਵਧੀਆ ਲੱਗਦੀ ਆ। ਲਿਪਸਟਿਕ ਲਾ ਲੈਂਦੀ ਆ। ਮੇਰੀ ਨਾ ਇੱਕ ਦੋ ਲਿਪਸਟਿਕਾਂ ਨੇ ਜਿਨ੍ਹਾਂ ਦੀ ਡੇਟ ਐਕਸਪਾਇਰ ਹੋਈ ਆ। ਮੈਰੂਨ ਰਹਿਣ ਦਿੰਦੇ, ਰੈੱਡ ਲਾ ਲੈਂਦੇ, ਰੈੱਡ ਵੀ ਸੋਹਣੀ ਲੱਗਦੀ ਆ। ਰੈੱਡ ਮਜੈਂਟਾ ਨਹੀਂ ਲਾਈ ਇਹਦੇ, ਮਜੈਂਟਾ ਨਹੀਂ ਲਾਉਣੀ, ਲਾਉਣੀ ਰੈੱਡ ਹੀ ਆ। ਹੁਣ ਨਾ ਮੈਂ ਥੋੜੀਆਂ ਜਿਹੀਆਂ ਉਹ ਲਾਉਣ ਡਈ ਆ ਲਿਕੁਇਡ ਲਿਪਸਟਿਕਾਂ ਦੀ, ਕਿਉਂਕਿ ਸਰਦੀ ਆ, ਜਿਹੜੇ ਲਿਪਸ ਨੇ ਨਾ ਇੰਨੇ ਫਟੇ ਨੇ ਨਾ, ਤਾਂ ਕਰਕੇ ਮੈਂ ਥੋੜੀਆਂ ਲਿਕੁਇਡ ਯੂਜ਼ ਕਰਨ ਡਈ ਆ ਹੁਣ। ਮੇਰੇ ਬੱਚੇ ਆਉਣ ਦਾ ਵੀ ਟਾਈਮ ਹੋ ਗਿਆ ਵਾ। ਸਾਰੀ ਫੈਲ ਗਈ, ਸਾਰੀ ਫੈਲ ਗਈ। ਚਲ ਕੁਛ ਨਹੀਂ ਹੁੰਦਾ, ਚੰਗੀ ਭਲੀ ਆ, ਘਰੇ ਰਹਿਣਾ ਵਾ। ਤੇ ਕੱਜਲ ਮੇਰਾ ਦੂਜੇ ਰੂਮ 'ਚ ਆ। ਮੈਂ ਕੱਜਲ ਦਾ ਨਾ ਉਹ ਦਿੱਤਾ ਸੀ ਕਿਸੇ ਨੂੰ, ਕਿਸੇ ਨੇ ਨਾ ਮੈਨੂੰ ਕੱਜਲ ਬਾਰੇ ਪੁੱਛਿਆ ਸੀ, ਤਾਂ ਕਰਕੇ ਕੱਲ ਦਾ ਡਰਾਇੰਗ ਰੂਮ 'ਚ ਪਿਆ ਵਾ। ਉਹ ਲੈ ਆਉਂਦੀ, ਉਹ ਵੀ ਕੱਜਲ ਲਾ ਲੈਂਦੀ ਆ। ਐਸ ਕੱਜਲ ਬਾਰੇ ਨਾ ਉਹਨਾਂ ਨੇ ਬਹੁਤ ਜ਼ਿਆਦਾ ਮੈਸੇਜ ਆਏ ਸੀ ਤੇ ਕੱਲ ਫਿਰ ਮੈਂ ਉਹਨਾਂ ਨੂੰ ਲਾਈਵ ਵਿੱਚ ਵਿਖਾਇਆ ਸੀ। ਬਹੁਤ ਜ਼ਿਆਦਾ ਮੈਸੇਜ ਕਰਨ ਡੇ, 6 ਮਹੀਨੇ ਹੋ ਗਏ ਨੇ। ਲਓ ਜੀ, ਮੈਂ ਹੋ ਗਈ ਆ ਰੈਡੀ। ਲਓ ਜੀ, ਚਾਹ ਮੈਂ ਰੱਖ ਲਈ ਆ। ਅਦਰਕ ਥੋੜਾ ਜਿਹਾ ਕੁੱਟ ਲੈਂਦੇ ਆ, ਕੁੱਟ ਕੇ ਅਦਰਕ ਪਾ ਲੈਂਦੇ ਆ, ਕਿਉਂਕਿ ਸਿਆਲ ਆ ਨਾ, ਸਿਆਲ ਦੇ ਵਿੱਚ ਅਦਰਕ ਵਾਲੀ ਚਾਹ ਵਧੀਆ ਲੱਗਦੀ ਆ, ਟੇਸਟੀ ਲੱਗਦੀ ਆ ਤੇ ਨਾਲੇ ਵੈਸੇ ਵਧੀਆ।
ਜਿੰਨਾ ਚਿਰ ਚਾਹ ਰਿੱਝਣੀ ਆ ਨਾ, ਓਨਾ ਚਿਰ ਆਪਾਂ ਇਹਦੇ ਚ ਪਾ ਲੈਂਦੇ ਆ। ਆਹ ਵਾ ਚਾਹ ਦਾ ਮਸਾਲਾ, ਇਹਦੇ ਚ ਚਮਚ ਹੈ ਨਹੀਂ। ਲਓ ਜੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਚਾਹ ਦਾ ਮਸਾਲਾ ਵੀ ਪਾ ਲੈਂਦੇ ਆ ਚਾਹ 'ਚ, ਵਧੀਆ ਬਣੂਗੀ, ਕਰਾਰੀ ਬਣੂਗੀ, ਹੈ ਨਾ। ਪਤਾ ਨਹੀਂ ਇੰਨੀ ਨਾ ਏਦਾਂ ਹੋਣ ਡਿਆ ਵਾ। ਆਹ ਵੇਖੋ, ਏਦਾਂ ਹੋਣ ਡਿਆ ਬਾਰ-ਬਾਰ, ਏਦਾਂ ਏਦਾਂ ਕਿਉਂ ਹੋਣ ਡਿਆ? ਲਓ ਜੀ, ਹੁਣ ਮੈਨੂੰ ਲੱਗਦਾ ਕੈਮਰਾ ਸੈੱਟ ਲੱਗਾ ਵਾ, ਕਿਉਂਕਿ ਮੈਂ ਨਾ ਫਰੰਟ ਕੈਮਰੇ ਨਾਲ ਬਣਾਉਣ ਡਈ, ਹੁਣ ਮੈਂ ਬੈਕ ਕਰਕੇ ਲਾਇਆ ਵਾ। ਵੇਖਿਓ, ਦੱਸਿਓ ਕਿੱਦਾਂ ਬਣਦੀ ਵੀਡੀਓ। ਹੁਣ ਚਾਹ ਨੇ ਰਿੱਝਣਾ ਸ਼ੁਰੂ ਕਰਤਾ ਵਾ, ਹੁਣ ਇਹਦੇ ਚ ਪਾਉਂਗੀ ਮੈਂ ਮਿੱਠਾ ਪੱਤੀ। ਰਿੱਝਣ ਲੱਗ ਗਈ ਚਾਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਨਾ ਵਾਈਟ ਵਾਲੀ ਸ਼ੂਗਰ ਨਹੀਂ ਵਰਤਦੇ ਅਸੀਂ, ਬਰਾਊਨ ਸ਼ੂਗਰ ਯੂਜ਼ ਕਰਦੀ ਆ ਮੈਂ। ਹੈਗੀ ਖੰਡ ਵਰਗੀ ਪਰ ਬਰਾਊਨ ਕਲਰ ਦੀ ਆ। 4 ਚਮਚ ਪਾਉਂਗੀ ਕਿਉਂਕਿ ਇਹ ਨਾ ਬਹੁਤ ਜ਼ਿਆਦਾ ਮਿੱਠੀ ਨਹੀਂ ਹੁੰਦੀ, ਫਿੱਕੀ ਹੁੰਦੀ ਆ ਇਹ। ਇਸੇ ਚਮਚ ਦੇ ਨਾਲ ਹੀ ਆਪਾਂ ਪੱਤੀ ਪਾ ਦਿੰਦੇ ਆ। ਸਾਡੀ ਨਾ ਪੱਤੀ ਜਿਹੜੀ ਅਸੀਂ ਲਿਆਉਂਦੇ ਆ ਬਟਾਲੇ ਕੋਹਲੂ ਤੋਂ, ਪੱਤੀ ਬਹੁਤ ਵਧੀਆ ਹੁੰਦੀ, ਬਹੁਤ ਵਧੀਆ। ਅਸੀਂ ਹੁਣ ਉਹ ਖਾਣ ਗਿੱਝ ਗਏ ਨਾ ਪੱਤੀ ਬਟਾਲੇ ਵਾਲੀ, ਸਾਨੂੰ ਹੁਣ ਕਿਸੇ ਵੀ ਹੋਰ ਜਿੱਦਾਂ ਕੰਟੀਨ ਚੋਂ ਵੀ, ਬਟਾਲੇ ਆਉਣ, ਕੰਟੀਨ ਚੋਂ ਵੀ ਲਿਆਉਣ ਪੱਤੀ, ਮੈਨੂੰ ਉਹ ਵੀ ਨਹੀਂ ਚੰਗੀ ਲੱਗਦੀ, ਇਹੋ ਹੀ ਵਧੀਆ ਲੱਗਦੀ ਆ। ਓਨਾ ਚਿਰ ਮੈਂ ਦੁੱਧ ਕੱਢ ਲੈਂਦੀ ਆ। ਰਾਤ ਵਾਲਾ ਦੁੱਧ ਪਾ ਲੈਂਦੇ ਚਾਹ 'ਚ ਨਾ, ਰਿੱਝ ਜੇ ਚੱਜ ਨਾਲ। ਮੈਂ, ਮੰਮੀ ਤੇ ਡੈਡੀ ਬਸ, ਅਸੀਂ ਤਿੰਨੇ ਜਣੇ ਹੀ ਆ ਚਾਹ ਪੀਣ ਵਾਲੇ। ਤੇ ਲਖਬੀਰ ਹੋਣੀ ਗਏ ਆ ਵਿਆਹ, ਉਹਨਾਂ ਦੇ ਰਿਸ਼ਤੇਦਾਰੀ 'ਚ ਕੋਈ ਵਿਆਹ ਵਾ। ਨਹੀਂ ਤੇ ਮੈਂ ਇਸ ਵੇਲੇ ਵਾਲੀ ਜਿਹੜੀ ਚਾਹ ਵਾ ਸਾਰਿਆਂ ਲਈ ਬਣਾ ਲੈਂਦੀ ਆ। ਕਿਸੇ ਕਿਸੇ ਦਿਨ ਬਣਾ ਲਈਦੀ ਆ, ਕਿਸੇ ਕਿਸੇ ਦਿਨ ਉੱਧਰੋਂ ਪੀ ਲਈਦੀ ਆ, ਇਦਾਂ ਹੀ ਰਲ ਮਿਲ ਕੇ। ਮੈਨੂੰ ਨਾ ਉਹਨਾਂ ਦੀ ਚਾਹ ਇਸ ਕਰਕੇ ਥੋੜ੍ਹੀ ਘੱਟ ਪਸੰਦ ਵਾ ਕਿ ਉਹ ਥੋੜ੍ਹਾ ਮਿੱਠਾ ਤੇਜ਼ ਪੀਂਦੇ ਆ ਤੇ ਅਸੀਂ ਮਿੱਠਾ ਥੋੜ੍ਹਾ ਜਿਹਾ, ਮੈਂ ਮਤਲਬ ਫਿੱਕਾ ਪੀਂਦੀ ਹਾਂ ਮਿੱਠਾ। ਤੇ ਸਾਡੇ ਨਾ ਜਿਹੜਾ ਟੱਬਰ ਆ, ਉਹ ਚਾਹ ਮਿੱਠਾ ਬਹੁਤ ਪੀਂਦਾ, ਬਹੁਤ ਜ਼ਿਆਦਾ ਹੀ। ਐ ਬੁੱਲ੍ਹ ਚਿਪਕਣ ਲੱਗ ਜਾਂਦੇ, ਇੰਨਾ ਮਿੱਠਾ। ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਚਾਹ ਉਹਨਾਂ ਦੀ ਘੱਟ ਪਸੰਦ ਤੇ ਉਹਨਾਂ ਨੂੰ ਮੇਰੀ ਚਾਹ ਪਸੰਦ ਨਹੀਂ ਗੀ। ਉਹਨਾਂ ਨੂੰ ਲੱਗਦੀ ਕਿ ਮੈਂ ਫਿੱਕੀ ਜਿਹੀ ਚਾਹ ਬਣਾਉਂਦੀ ਆ।
ਇਹਦੇ 'ਚ ਚਾਹ ਪੁਣ ਲਾਂਗੇ, ਉਬਾਲਾ ਆਉਂਦਾ ਵਾ ਤੇ ਇੱਕ ਦੋ ਉਬਾਲੇ ਆ ਜਾਣ ਨਾ, ਫਿਰ ਵਧੀਆ ਚਾਹ ਬਣਦੀ ਆ, ਰਿੱਝੀ ਰਿੱਝੀ ਜੀ। ਜਿਹੜੀ ਮਾਰਨਿੰਗ ਟਾਈਮ ਚਾਹ ਪੀਤੀ ਸੀ ਨਾ, 5:30, 6 ਵਜੇ ਪੀਤੀ ਸੀ ਚਾਹ, ਉਸ ਤੋਂ ਬਾਅਦ ਇਹ ਮੇਰੀ ਦੂਜੀ ਚਾਹ ਵਾ। ਤੇ ਇਹ ਮੈਨੂੰ ਲੱਗਦਾ ਮੇਰੀ ਦੂਜੀ ਆ ਤੇ ਲਾਸਟ ਵੀ ਇਹ ਹੋਣੀ ਆ, ਕਿਉਂਕਿ ਹੁਣ ਮੈਂ ਚਾਹ ਦੁਬਾਰਾ ਸ਼ਾਮ ਨੂੰ ਘੱਟ ਮੁਸ਼ਕਲ ਪੀਊਂ। ਬਾਈ ਚਾਂਸ ਮੰਮੀ ਕੇ ਘਰ ਬਣ ਗਈ ਤੇ ਫਿਰ ਕੋਈ ਗੱਲ ਕਹਿ ਵੀ ਨਹੀਂ ਸਕਦੇ। ਮੰਮੀ ਕਹਿੰਦੇ ਬਣਦੀ ਨਹੀਂ, ਮੰਮੀ ਕੇ ਬਹੁਤ ਜ਼ਿਆਦਾ ਚਾਹ ਬਣਦੀ ਆ, ਕਿਉਂਕਿ ਉਹ ਲਖਬੀਰ ਵੀ ਚਾਹ ਬਹੁਤ ਪੀਂਦੀ ਆ। ਮੈਂ ਚਾਹ ਘੱਟ ਪੀਂਦੀ ਆ, ਮੈਂ ਦੋ ਜਾਂ ਜ਼ਿਆਦਾ ਤੋਂ ਜ਼ਿਆਦਾ ਤਿੰਨ ਵਾਰ ਬਸ, ਇੰਨੀ, ਹੋਰ ਜ਼ਿਆਦਾ ਨਹੀਂ। ਜੀ ਚਾਹ ਮੇਰੀ ਬਣ ਗਈ ਆ, ਤਾਂ ਪੁਣ ਦੇਣ ਲੱਗੀ ਸੀ, ਮੈਨੂੰ ਯਾਦ ਆਇਆ ਕਿ ਮੈਂ ਵੀਡੀਓ ਬਣਾ ਲੈਂਦੀ ਆ। ਚਾਹ ਬਣ ਗਈ ਆ, ਦੋ ਤਿੰਨ ਉਬਾਲੇ ਦਵਾ ਤੇ ਇਹਨੂੰ ਮੈਂ। ਤੇ ਵੇਖਣ ਨੂੰ ਤਾਂ ਬੜੀ ਲੱਗਣ ਡਈ ਕਰਾਰੀ ਬਣੀ ਆ, ਪੀ ਕੇ ਪਤਾ ਲੱਗੂ ਵੀ ਕੀ ਬਣਿਆ ਤੇ ਕੀ ਨਾ। ਬਾਹਰ ਲੈ ਜਾਂਦੀ ਆ। ਤੇ ਬੱਚੇ ਵੀ ਆ ਗਏ ਆ, ਹੁਣੇ ਜਸਟ ਆਏ ਹੀ ਆ। ਤੇ ਵੇਖਿਓ ਇਦਾਂ ਹੀ ਡਿੱਗੇ ਹੋਣੇ। ਸਤਿ ਸ਼੍ਰੀ ਅਕਾਲ। ਤੁਸੀਂ ਕੀ ਸੋਚਿਆ ਸੀ, ਮੰਮਾ ਸੁੱਤੇ ਹੋਣੇ?
ਨਹੀਂ, ਸਾਨੂੰ ਪਤਾ।
ਅੱਛਾ, ਚਾਹ ਨਾ ਡੋਲ੍ਹ ਦਿਓ। ਚਲੋ ਚੁੱਕੋ ਬੈਗ ਬੂਗ ਚੁੱਕੋ, ਯੂਨੀਫਾਰਮਾਂ ਚੁੱਕ ਦੋ ਫਟਾਫਟ। ਤਾਂ ਮੈਂ ਦਾਣੇ ਵੀ ਧੋਤੇ ਆ ਤੇ ਦਾਣੇ ਧੁੱਪ ਗਏ ਆ ਇਹਨੂੰ ਨਾ। ਅੱਜ ਵੀ ਖਾਸ ਧੁੱਪ ਨਹੀਂ ਨਾ ਲੱਗੀ, ਹਜੇ ਅੱਠ ਰੇ ਵੀ ਨਹੀਂ ਚੱਜ ਨਾਲ, ਗਿੱਲੇ ਹੀ ਆ। ਮੈਨੂੰ ਲੱਗਦਾ ਕੱਲ੍ਹ ਨੂੰ ਸਾਰਾ ਦਿਨ ਲੱਗਣਾ ਇਹਨੂੰ, ਹੈਨਾ? ਕੱਲ੍ਹ ਦਾ ਵੀ ਸਾਰਾ ਦਿਨ ਲੱਗ ਜਾਣਾ, ਫੇਰ ਕਿਤੇ ਸੁੱਕਣੇ ਚੱਜ ਨਾਲ, ਕਿਉਂਕਿ ਤੱਪੜ ਛੋਟਾ ਵਾ, ਦਾਣੇ ਜ਼ਿਆਦੇ ਆ।
ਆ ਗਈ।
ਤਾਂ ਨਹੀਂ ਸੁੱਕਣ ਡੇ ਚੱਜ ਨਾਲ। ਮੰਜਾ ਵਿਹਲਾ ਕਰ ਦੋ।
ਜਾ।
ਜਾ ਵੇ, ਤੂੰ ਕਿੱਦਾਂ ਗਿਣਤੀ ਕਰਨ ਡਿਆ? ਤੇ ਤੈਨੂੰ ਤੇ ਮੈਂ ਉਠਾਇਆ ਇੰਨਾ ਕਿਤੇ ਜੱਬਾ ਨਾ।
ਮੈਨੂੰ ਹੁਣ ਕਿਸੇ ਕਿਸੇ ਵਿੱਚ ਵਿੱਚ ਜਾਗ ਆ ਜਾਂਦੀ, ਉਦੋਂ ਰਾਤ ਨੂੰ ਸੁੱਤੇ ਪਏ ਨੂੰ ਤੇ ਮੈਨੂੰ
ਸਵੇਰੇ ਸੌ ਇਹਨਾਂ ਕਿਤੇ ਮੈਂ ਲੋਲੇ ਪੋਪੇ ਕੀਤੇ ਤੇ ਫੇਰ ਇਹ ਉੱਠਿਆ।
ਰਾਤ ਖੜਾਕ ਸੌਂ ਜਾਂਦਾ ਨਾ। ਰਾਤ ਖੜਾਕ।
ਇਹ ਬੇਹੋਸ਼ੀ ਚ ਸੌਂਦਾ ਵਾ। ਕਿਰਨ ਦੀ ਬਹੁਤ ਬਿੜਕ ਵਾ।
ਬੇਹੋਸ਼ੀ ਚ ਨਹੀਂ ਸੌਂਦਾ, ਕੇਸ ਲਾਹ ਕੇ ਸੌਂਦਾ ਵਾ।
ਉਹੀ ਮੂਰਖ ਬੰਦੇ ਦਾ ਕੰਮ ਕਿਹੜਾ, ਜਿਹੜਾ ਆਪਣੀ ਭੈਣ ਨੂੰ ਨਹੀਂ ਸਾਈਡ ਲੈਣ ਡਿਆ ਤੇ ਲੋਕਾਂ ਦੇ ਨਿਆਣਿਆਂ ਦੀਆਂ ਲੈ ਲੈ ਕੇ ਆਉਣ ਡਿਆ ਸਾਈਡਾਂ। ਮੰਮੀ ਵੀ ਚਾਹ ਪੀ ਕੇ ਚਲ ਗਏ ਆ, ਭਾਂਡੇ ਭੁੰਡੇ ਹਜੇ ਸਾਡੇ ਚੁੱਕਣ ਵਾਲੇ ਆ। ਤੇ ਦਾਣੇ ਨਾ ਮੰਜੇ ਤੇ ਕਰਤੇ ਆ, ਥੱਲੇ ਨਹੀਂ ਸੀ ਚੱਜ ਨਾਲ ਸੁੱਕਣ ਡਏ। ਮੰਮੀ ਕਹਿੰਦੇ ਮੰਜੇ ਤੇ ਸਹੀ ਰਹਿਣੇ ਆ।
ਤਾਂ ਕਰਕੇ ਨਾ ਮੰਜੇ ਤੇ ਮੈਂ ਰੱਖਤੇ ਹੁਣ। ਚੱਲ ਹੁਣ ਇੱਕ ਨਾ ਸਾਰਾ ਖਿਲਾਰ ਦਿੰਨੀ ਆ। ਚਲੋ ਜੀ, ਵੀਡੀਓ ਦਾ ਵੀ ਕਰ ਲੈਂਦੇ ਇੱਥੇ ਐਂਡ। ਜੇ ਤੁਹਾਨੂੰ ਮੇਰਾ ਬਲੌਗ ਪਸੰਦ ਆਇਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।